ਭਾਬੀ, ਮੇਰੇ ਦੂਜੇ ਵਿਆਹ ਦੀ ਗੱਲ ਕਰਕੇ ਨਾ ਮੇਰੀ ਜ਼ਿੰਦਗੀ ਨਾ ਬੋਰਿੰਗ ਕੀਤੀ ਪਈ ਇਹਨਾਂ ਨੇ। ਤੁਹਾਨੂੰ ਪਤਾ ਹੈ, ਮੰਮੀ ਕੋਲ ਮੈਂ ਰਾਤੀ ਜਾਂਦੀ ਹਾਂ, ਇੱਕ ਘੰਟਾ ਨਾ ਪੂਰਾ ਲੈਕਚਰ ਦਿੰਦੀ ਹੈ ਮਾਤਾ।
ਅੱਜ ਜਾਂਦੀ ਮੇਰੀ ਜੁੱਤੀ। ਇੱਧਰ ਫੜਾਓ ਫੋਨ ਮੇਰਾ, ਮੈਂ ਚੱਲੀ ਆ ਪ੍ਰੀਤ ਕੋਲੇ। ਨਾਲੇ ਮੇਰੇ ਫੋਨ 'ਚ ਕੀ ਚੈੱਕ ਕਰਦੇ ਹੋ?
ਆਹ ਕਿਹੜੀ ਗੱਲ ਕਹਿਤੀ? ਹੱਥ ਨੂੰ ਹੱਥ ਆ, ਫਿਰ ਵੱਡਾ ਛੋਟਾ ਮੈਂ ਵੀ ਨਹੀਂ ਵੇਖਦੀ।
ਪ੍ਰੀਤ।
ਹਾਂ ਰੂਪਾਲੀ, ਤਿਆਰ ਤਾਂ ਤੂੰ ਹੋ ਗਈ ਆ, ਜਾਣਾ ਕਿੱਥੇ ਆ? ਕੋਈ ਲੋਕੇਸ਼ਨ ਸੋਚੀ ਆ ਤੂੰ?
ਆਪਾਂ ਏਦਾਂ ਕਰਦੇ ਆ ਪ੍ਰੀਤ, ਕਪੂਰਥਲੇ ਚੱਲਦੇ ਆ ਤੇਰੀ ਮੰਮੀ ਕੋਲੇ, ਨਾਲੇ ਇਸੀ ਬਹਾਨੇ ਮੈਂ ਵੀ ਮਾਤਾ ਨੂੰ ਮਿਲ ਲੂੰਗੀ।
ਪਹਿਲੀ ਗੱਲ ਤਾਂ ਇਹ, ਜੇ ਜਾਣਾ ਕਪੂਰਥਲੇ ਪਹਿਲਾਂ ਪਾਓ ਸੂਟ। ਨਾਲੇ ਤੈਨੂੰ ਪਤਾ ਹੀ ਆ ਕਿ ਰੱਖੜੀ ਆਂਦੀ ਪਈ ਆ, ਉਦੋਂ ਤਾਂ ਮੈਂ ਜਾਣਾ ਹੀ ਜਾਣਾ, ਫਿਰ ਦੋ ਦੋ ਚੱਕਰ ਕਿਉਂ ਮਾਰਨੇ ਉੱਥੇ?
ਵੈਸੇ ਪ੍ਰੀਤ, ਤੇਰੀ ਨਾ ਪੁਰਾਣੀ ਆਦਤ ਹੈ, ਤੂੰ ਮਾਤਾ ਕੋਲੇ ਨਾ ਘੱਟ ਹੀ ਜਾਂਦੀ ਐ ਕਿ ਮਾਤਾ ਨੂੰ ਖੇਚਲ ਨਾ ਕਰਨੀ ਪਵੇ।
ਤੈਨੂੰ ਪਤਾ ਹੀ ਆ ਰੂਪਾਲੀ ਕਿ ਮੇਰੇ ਭਰਾ ਦਾ ਹੁਣ ਨਵਾਂ ਨਵਾਂ ਵਿਆਹ ਹੋਇਆ ਤੇ ਭਾਬੀ ਸਾਡੀ ਨਵੀਂ ਨਵੀਂ ਆਈ ਆ ਘਰ ਦੇ ਵਿੱਚ। ਮੈਂ ਜਾਊਂਗੀ, ਐਵੇਂ ਵਿਚਾਰੀ ਪਰੇਸ਼ਾਨ ਹੋਊਗੀ, ਫਾਰਮੈਲਿਟੀਜ਼ ਕਰੂਗੀ, ਤੇ ਮੈਨੂੰ ਚੰਗਾ ਨਹੀਂ ਲੱਗਦਾ ਕਿ ਮੈਂ ਉਹਨੂੰ ਖੇਚਲ ਦਵਾਂ।
ਚਲ ਆ ਫਿਰ ਪ੍ਰੀਤ, ਅੰਦਰ ਬੈਠੀਏ। ਨਾਲੇ ਮੈਨੂੰ ਦੱਸ, ਉਹ ਰੋਬੋਟ ਜੇ ਸਵਰਨੇ ਦਾ ਕਰਨਾ ਕੀ ਹੈ?
ਹਾਂ ਰੂਪਾਲੀ, ਹੁਣ ਦੱਸ ਮੈਨੂੰ, ਤੂੰ ਉਧਰ ਦਾ ਕੀ ਸੋਚਿਆ ਹੈ? ਕੀ ਕਰਨਾ ਆ? ਹੁਣ ਤੂੰ ਆਈ ਆ ਤੇ ਕੀ ਕਹਿ ਕੇ ਆਈ ਆ?
ਪ੍ਰੀਤ, ਤੈਨੂੰ ਦੱਸਿਆ ਤਾਂ ਹੈ ਆ, ਲਵਪ੍ਰੀਤ ਜਦ ਤੱਕ ਮੇਰੇ ਪੈਰ ਫੜ ਕੇ ਮੇਰੇ ਤੋਂ ਮਾਫੀ ਨਹੀਂ ਨਾ ਮੰਗਦੀ, ਮੈਂ ਉੱਧਰ ਨਹੀਂ ਜਾਣਾ। ਬੇਸ਼ੱਕ ਪ੍ਰੀਤ, ਮੈਂ ਤੇਰੇ ਕਹਿਣ ਤੇ ਉੱਧਰ ਚਲੇ ਗਈ ਸੀ, ਬਟ ਲਵਪ੍ਰੀਤ ਨਾਲ ਹੁਣ ਤਾਂ ਮੇਰਾ ਪਰਸਨਲ ਇਸ਼ੂ ਆ।
ਲਵਪ੍ਰੀਤ ਨੇ ਨਾ ਆਪਣੇ ਪੈਰਾਂ ਤੇ ਕੁਲਹਾੜੀ ਆਪ ਹੀ ਮਾਰ ਲਈ ਆ। ਪਰ ਰੂਪਾਲੀ, ਤੈਨੂੰ ਨਾ ਇੱਕ ਵਾਰੀ ਉਧਰ ਜਾਣਾ ਹੀ ਪੈਣਾ, ਸਿਰਫ ਮੇਰੇ ਕਹਿਣ ਤੇ। ਇੱਕ ਜ਼ਰੂਰੀ ਕੰਮ ਕਰਨਾ ਆ।
ਪ੍ਰੀਤ, ਆ ਕਿਰਨ ਆਪਣੇ ਰਾਹ ਤਾਂ ਪੈ ਗਈ ਐ, ਆ ਮੇਰੇ ਵਾਲਾ ਵੀ ਸੱਚ ਦੱਸ ਕੇ ਆਪਾਂ ਆਪਣਾ ਖਹਿੜਾ ਨਾ ਛੁਡਾ ਲਈਏ। ਗੇਮ ਨੂੰ ਇੱਥੇ ਹੀ ਖਤਮ ਕਰ ਯਾਰ।
ਪਹਿਲਾਂ ਸੁਣ ਲੈ ਮੇਰੀ ਇੱਕ ਗੱਲ। ਕੱਲ ਮੈਨੂੰ ਮਿਲੀ ਸੀ ਕਿਰਨ, ਬੜਾ ਹੀ ਸਕੂਨ ਮਿਲਿਆ ਉਹਨੂੰ ਮਿਲ ਕੇ। ਫੇਰ ਅਸੀਂ ਪਾਰਕ ਵਿੱਚ ਬੈਠ ਕੇ ਨਾ ਦੋਨਾਂ ਜਾਣੀਆਂ ਨੇ ਬੜੇ ਦੁੱਖ ਸੁੱਖ ਕੀਤੇ। ਉਸ ਤੋਂ ਬਾਅਦ ਨਾ ਉਹਨੇ ਘਰ ਜਾ ਕੇ ਮੈਨੂੰ ਫੋਨ ਲਾ ਲਿਆ। ਫੋਨ ਦੇ ਉੱਤੇ ਉਹਨੇ ਇੰਨਾ ਕੁਝ ਦੱਸਿਆ ਨਾ ਮੈਨੂੰ, ਉਸ ਤੋਂ ਬਾਅਦ ਮੈਂ ਵੀ ਬਹੁਤ ਕੁਝ ਸੋਚਿਆ। ਪਰ ਇਹ ਕਹਾਣੀ ਨਾ ਰੂਪਾਲੀ ਆਪਾਂ ਹਾਲੇ ਖਤਮ ਨਹੀਂ ਕਰਨੀ, ਇਹਨੂੰ ਆਪਾਂ ਹੋਰ ਅੱਗੇ ਲੈ ਕੇ ਜਾਣਾ ਹੈ।
ਹੈ ਪ੍ਰੀਤ, ਕਿਰਨ ਮਿਲੀ ਸੀ? ਕਿਵੇਂ ਹੈ ਕਿਰਨ? ਨਾਲੇ ਉਹਦੀ ਧੀਆਂ ਕਿਵੇਂ ਨੇ?
ਹਾਂ ਹਾਂ, ਕਿਰਨ ਵੀ ਠੀਕ ਆ ਤੇ ਉਹਦੀਆਂ ਕੁੜੀਆਂ ਵੀ ਠੀਕ ਨੇ। ਕੱਲ ਜਦੋਂ ਅਸੀਂ ਗੱਲਾਂ ਕੀਤੀਆਂ ਨਾ, ਬੜਾ ਮਾਣ ਜਿਹਾ ਮਹਿਸੂਸ ਹੋਇਆ ਕਿ ਕੁੜੀ ਦੀ ਇੰਨੀ ਵੱਡੀ ਗਲਤੀ ਹੋਣ ਤੋਂ ਬਾਅਦ ਵੀ ਉਹਦੇ ਪੇਕਿਆਂ ਨੇ, ਉਹਦੀਆਂ ਭਰਜਾਈਆਂ ਨੇ ਉਹਨੂੰ ਦੁਬਾਰਾ ਤੋਂ ਅਪਣਾ ਲਿਆ।
ਚੱਲ ਵਧੀਆ ਕੀਤਾ ਪ੍ਰੀਤ, ਤੂੰ ਉਹਨੂੰ ਮਿਲ ਆਈ ਐ। ਵੈਸੇ ਪੇਕਾ ਪਰਿਵਾਰ ਨਾ ਕਦੇ ਵੀ ਆਪਣੀ ਧੀ ਨੂੰ ਛੱਡਦਾ ਨਹੀਂ ਹੈਗਾ। ਚੱਲ ਮੈਨੂੰ ਦੱਸ, ਮਿਲ ਕੇ ਕੀ ਗੱਲਾਂ ਕੀਤੀਆਂ ਤੇ ਹੁਣ ਕਰਨਾ ਕੀ ਹੈ?
ਮੈਂ ਤਾਂ ਨਾ ਬੜਾ ਕੁਝ ਸੋਚਿਆ ਆ, ਉਹ ਮੈਂ ਤੈਨੂੰ ਬਾਅਦ ਚ ਦੱਸਦੀ ਹਾਂ। ਪਹਿਲਾਂ ਤੂੰ ਮੈਨੂੰ ਇਹ ਗੱਲ ਦੱਸ ਕਿ ਮੈਂ ਕਿਰਨ ਨੂੰ ਇਹ ਸਭ ਦੱਸਾਂ ਕਿ ਨਾ ਦੱਸਾਂ ਕਿ ਮੈਂ ਤੈਨੂੰ ਸਵਰਨੇ ਦੇ ਮਗਰ ਲਾਇਆ ਸੀ?
ਉਹ ਨਾ ਨਾ ਪ੍ਰੀਤ, ਹਜੇ ਆਪਾਂ ਕਿਰਨ ਨੂੰ ਕੁਝ ਨਹੀਂ ਦੱਸਣਾ। ਨਾਲੇ ਤੂੰ ਆਪ ਤਾਂ ਕਹੀ ਜਾਂਦੀ ਐ ਕਿ ਗੇਮ ਨੂੰ ਲੰਬਾ ਲੈ ਕੇ ਜਾਣਾ ਹੈ, ਨਾਲੇ ਹੁਣੇ ਗੇਮ the and ਕਰਨ ਨੂੰ ਫਿਰਦੀ ਐ। ਮੇਰੀ ਗੱਲ ਸੁਣ, ਹਜੇ ਤਾਂ ਆਪਾਂ ਸਵਰਨੇ ਦਾ ਨਾ ਹੋਰ ਵੀ ਮਾੜਾ ਹਾਲ ਕਰਨਾ ਹੈ।
ਯਾਰ, ਇੱਕ ਤਾਂ ਦਿਲ ਕਰਦਾ ਹੈ ਕਿ ਮੈਂ ਕਿਰਨ ਨੂੰ ਸਾਰਾ ਕੁਝ ਦੱਸ ਦਵਾਂ, ਫਿਰ ਮੈਂ ਸੋਚਦੀ ਹਾਂ ਕਿ ਉਹਨੇ ਮੈਨੂੰ ਗਲਤੀ ਸਮਝਣਾ ਆ, ਮੈਂ ਨਾ ਹੀ ਦੱਸਾਂ।
ਇਹੀ ਤਾਂ ਪ੍ਰੀਤ ਮੈਂ ਵੀ ਕਹਿ ਰਹੀ ਹਾਂ, ਹਜੇ ਰੁਕ ਜਾ, ਆਪਾਂ ਕਿਸੇ ਨੂੰ ਕੁਝ ਨਹੀਂ ਦੱਸਣਾ, ਨਾਲੇ ਸਵਰਨੇ ਨੂੰ ਨਾ ਥੋੜਾ ਹੋਰ ਪਛਤਾਉਣ ਦੇ।
ਚੱਲ ਠੀਕ ਆ, ਹੱਲੇ ਮੈਂ ਕੁਝ ਨਹੀਂ ਦੱਸਦੀ ਉਹਨੂੰ। ਤੂੰ ਏਦਾਂ ਕਰ, ਉੱਥੇ ਘਰੇ ਵਾਪਸ ਜਾ, ਉੱਥੇ ਕੀ ਕਰਨਾ ਉਹ ਤੈਨੂੰ ਮੈਂ ਦੱਸਦੀ ਆ।
ਯਾਰ ਪ੍ਰੀਤ, ਉੱਥੇ ਜਾ ਕੇ ਕੀ ਕਰਨਾ ਉਹ ਮੈਨੂੰ ਬਾਅਦ ਚੋਂ ਦੱਸੀ। ਮੈਨੂੰ ਇਹ ਦੱਸ ਵੀ ਸਵਰਨੇ ਦੀ ਜਦੋਂ ਮੈਂ ਤੈਨੂੰ ਫੋਟੋ ਦਿਖਾਈ ਸੀ, ਮੈਂ ਤੈਨੂੰ ਸਾਰੀ ਗੱਲ ਦੱਸੀ ਸੀ ਕਿ ਮੇਰੀ ਸਵਰਨੇ ਨਾਲ ਗੱਲਬਾਤ ਹੈ, ਤੂੰ ਮੈਨੂੰ ਉਦੋਂ ਹੀ ਰੋਕ ਲੈਂਦੀ। ਨਾਲੇ ਤੈਨੂੰ ਨਹੀਂ ਲੱਗਦਾ ਜੇ ਤੂੰ ਮੈਨੂੰ ਉਦੋਂ ਹੀ ਰੋਕ ਲੈਂਦੀ ਤਾਂ ਅੱਜ ਕਿਰਨ ਦਾ ਘਰ ਵਸਦਾ ਹੁੰਦਾ? ਮੈਂ ਮੰਨਦੀ ਆ ਯਾਰ, ਜਿਹੜੇ ਬੰਦੇ ਨੂੰ ਬਾਹਰ ਮੂੰਹ ਮਾਰਨ ਦੀ ਆਦਤ ਪੈ ਜਾਵੇ ਨਾ, ਉਹ ਬੰਦਾ ਕਦੇ ਟਿਕਦਾ ਨਹੀਂ ਹੁੰਦਾ। ਹਾਂ, ਮੇਰੀ ਜਗ੍ਹਾ ਜਾ ਕੇ ਅਗਰ ਕੋਈ ਹੋਰ ਕੁੜੀ ਇਹਨਾਂ ਦੇ ਘਰੇ ਵਸ ਜਾਂਦੀ ਤਾਂ ਉਹ ਗੱਲ ਵੱਖਰੀ ਸੀ, ਪਰ ਜੇ ਕਿਰਨ ਨੂੰ ਪ੍ਰੀਤ ਇਹ ਪਤਾ ਲੱਗ ਗਿਆ ਨਾ ਕਿ ਤੂੰ ਹੀ ਮੈਨੂੰ ਸਵਰਨੇ ਨੂੰ ਬਰਬਾਦ ਕਰਨ ਨੂੰ ਲਾਇਆ, ਤੇਰੀ ਤੇ ਕਿਰਨ ਦੀ ਦੋਸਤੀ ਖਤਮ ਹੋ ਜਾਣੀ ਹੈ।
ਪਹਿਲੀ ਗੱਲ ਤਾਂ ਇਹ, ਮੈਨੂੰ ਦੱਸਣ ਤੋਂ ਪਹਿਲਾਂ ਨਾ ਸਵਰਨੇ ਨਾਲ ਤੇਰੀ ਪਹਿਲਾਂ ਹੀ ਫਰੈਂਡਸ਼ਿਪ ਸੀ, ਤੇ ਦੂਜੀ ਗੱਲ ਇਹ, ਤੇਰੇ ਤੋਂ ਪਹਿਲਾਂ ਨਾ ਮੇਰੀਆਂ ਦੋ ਕਜ਼ਨਸ ਮਲਕਾ ਤੇ ਮੁਸਕਾਨ, ਉਹਨਾਂ ਦੀ ਜ਼ਿੰਦਗੀ ਨਾ ਉਹ ਪਹਿਲਾਂ ਹੀ ਖਰਾਬ ਕਰ ਚੁੱਕਿਆ, ਤੇ ਮੈਂ ਸੋਚਿਆ ਹੋਇਆ ਸੀ ਕਿ ਸਵਰਨੇ ਨੂੰ ਮੈਂ ਬਰਬਾਦ ਕਰਨਾ ਹੀ ਕਰਨਾ, ਚਾਹੇ ਤੂੰ ਨਾ ਮਿਲਦੀ।
ਯਾਰ ਮਲਿਕਾ ਦਾ ਤਾਂ ਪਤਾ ਹੈ ਕਿ ਉਹ ਤੇਰੀ ਕਜ਼ਨ ਹੈ, ਇਹ ਮੁਸਕਾਨ ਕੌਣ ਹੈ? ਇਹ ਕਦੋਂ ਤੋਂ ਤੇਰੀ ਕਜ਼ਨ ਹੋ ਗਈ?
ਮੇਰੀ ਗੱਲ ਸੁਣ, ਮਲਕਾ ਤੇ ਮੁਸਕਾਨ ਨਾ ਦੋਨੇ ਬੈਸਟ ਫਰੈਂਡ ਸੀਗੀਆਂ। ਜੇ ਮਲਕਾ ਦੀ ਮੈਂ ਵੱਡੀ ਭੈਣ ਆ ਤੇ ਮੁਸਕਾਨ ਦੀ ਵੀ ਤਾਂ ਮੈਂ ਵੱਡੀ ਭੈਣ ਲੱਗੀ ਨਾ। ਉਹ ਨਾ ਸਵਰਨਾ ਜਿਹੜਾ ਉਹਨਾਂ ਦੋਨਾਂ ਨੂੰ ਨਾ ਡਬਲ ਕ੍ਰਾਸ ਕਰਦਾ ਪਿਆ ਸੀ।
ਵੈਸੇ ਪ੍ਰੀਤ, ਨਾ ਸਵਰਨੇ ਦੀ ਬੂਥੀ ਚੱਜਦੀ ਹੈ ਨਾ ਉਹਦੇ ਕੰਮ ਚੱਜਦੇ ਨੇ।
ਬਸ ਫਿਰ ਹੁਣ ਆਪਾਂ ਨਾ ਇਹਦੀ ਜ਼ਿੰਦਗੀ ਵੀ ਚੱਜ ਦੀ ਨਹੀਂ ਰਹਿਣ ਦੇਣੀ। ਹੁਣ ਜੇ ਤੇਰੀ ਸੱਸ ਦਾ ਫੋਨ ਆਇਆ ਨਾ ਤੇ ਚੱਕ ਲਈ, ਜੇ ਮਨਾਊਗੀ ਨਾ ਚੁੱਪ ਕਰਕੇ ਚਲੀ ਜਾਈਂ ਵਾਪਿਸ।
ਤੇਰੀ ਗੱਲ ਤਾਂ ਠੀਕ ਹੈ ਪ੍ਰੀਤ, ਬਟ ਹੁਣ ਲਵਪ੍ਰੀਤ ਦਾ ਕੀ ਕਰਨਾ? ਉਹ ਤਾਂ ਕਹੂਗੀ ਐਨੀ ਆਕੜ ਦੇ ਨਾਲ ਗਈ ਸੀ ਤੇ ਭਿੱਗੀ ਬਿੱਲੀ ਬਣ ਕੇ ਆ ਗਈ।
ਇਹੀ ਤਾਂ ਰੂਪਾਲੀ ਮੈਂ ਤੈਨੂੰ ਦੱਸਣ ਲੱਗੀ ਆ। ਕੱਲ ਕਿਰਨ ਨੇ ਨਾ ਮੈਨੂੰ ਫੋਨ ਤੇ ਦੱਸਿਆ ਸੀ ਕਿ ਮੇਰੀ ਦਰਾਣੀ ਲਵਪ੍ਰੀਤ ਨੇ ਨਾ ਮੇਰੇ ਤੇ ਮੇਰੇ ਦਿਓਰ ਦੇ ਰਿਸ਼ਤੇ ਨੂੰ ਗਲਤ ਜੱਜ ਕੀਤਾ ਤੇ ਇਹੀ ਬਹਾਨਾ ਲਾ ਕੇ ਮੈਨੂੰ ਤੇ ਮੇਰੇ ਬੱਚਿਆਂ ਨੂੰ ਘਰੋਂ ਕੱਢ ਦਿੱਤਾ ਸੀ।
ਯਾਰ ਪ੍ਰੀਤ, ਤੂੰ ਕਹਿਣਾ ਕੀ ਚਾਹੁੰਦੀ ਹੈ? ਮੈਂ ਹੁਣ ਲਵਪ੍ਰੀਤ ਤੇ ਸਵਰਨੇ ਦੇ ਰਿਸ਼ਤੇ ਨੂੰ ਗਲਤ ਜੱਜ ਕਰਾਂ ਤੇ ਲਵਪ੍ਰੀਤ ਨੂੰ ਘਰੋਂ ਕੱਢਾਂ?
ਹਾਂ, ਫੇਰ ਹੀ ਉਹਨੂੰ ਪਤਾ ਲੱਗੂਗਾ ਨਾ ਕਿ ਕਰਮਾਂ ਦੀ ਸਜ਼ਾ ਕੀ ਹੁੰਦੀ ਆ।
ਯਾਰ ਇਹ ਗੱਲ ਨਾ ਉਦੋਂ ਬਣਨੀ ਸੀ ਜਦੋਂ ਮਨਪ੍ਰੀਤ ਵੀਰਾ ਲਵਪ੍ਰੀਤ ਦੇ ਹੱਕ ਵਿੱਚ ਨਹੀਂ ਸੀਗਾ, ਹੁਣ ਤਾਂ ਮਨਪ੍ਰੀਤ ਵੀ ਲਵਪ੍ਰੀਤ ਦੇ ਹੱਕ ਵਿੱਚ ਬੋਲਦਾ ਹੈ।
ਬਸ ਫਿਰ ਜਿਵੇਂ ਸੱਸ ਨੇ ਨਾ ਲਵਪ੍ਰੀਤ ਨੂੰ ਅੱਗੇ ਲਾ ਕੇ ਕਿਰਨ ਦੀ ਜ਼ਿੰਦਗੀ ਖਰਾਬ ਕੀਤੀ ਆ ਨਾ, ਐਦਾਂ ਹੀ ਨਾ ਹੁਣ ਸੱਸ ਨੂੰ ਅੱਗੇ ਕਰਕੇ ਤੇ ਲਵਪ੍ਰੀਤ ਦੀ ਜ਼ਿੰਦਗੀ ਖਰਾਬ ਕਰ। ਤੂੰ ਆਪਣੀ ਸੱਸ ਨੂੰ ਨਾ ਇਹ ਗੱਲ ਕਹਿ ਦੇ ਕਿ ਚੜ੍ਹਦੇ ਸਾਲ ਨਾ ਮੈਂ ਪੋਤੇ ਦਾ ਮੂੰਹ ਦਿਖਾ ਦੂੰਗੀ, ਬਸ ਉਦੋਂ ਤੱਕ ਨਾ ਆ ਲਵਪ੍ਰੀਤ ਮੈਨੂੰ ਘਰ ਨਜ਼ਰ ਨਹੀਂ ਆਉਣੀ ਚਾਹੀਦੀ। ਕਿਉਂਕਿ ਮੈਨੂੰ ਕਿਰਨ ਨੇ ਨਾ ਇਹ ਵੀ ਦੱਸਿਆ ਸੀ ਕਿ ਲਵਪ੍ਰੀਤ ਦਾ ਪੇਕਾ ਵੀ ਨਾ ਉਹਦੇ ਹੱਕ 'ਚ ਨਹੀਂ ਹੈਗਾ। ਫੇਰ ਦੇਖ ਤੂੰ ਇਹ ਕਿੱਦਾਂ ਰੋਲਦੀ ਆ।
ਤੇਰਾ ਮਤਲਬ ਪ੍ਰੀਤ, ਲਵਪ੍ਰੀਤ ਦਾ ਹੁਣ ਉਹ ਹਾਲ ਹੋਣਾ ਹੈ, ਧੋਬੀ ਦਾ ਕੁੱਤਾ, ਨਾ ਘਰ ਦਾ ਤੇ ਨਾ ਘਾਟ ਦਾ।
ਲਵਪ੍ਰੀਤ ਨੇ ਤਾਂ ਨਾ ਨਾ ਤਾਂ ਸਹੁਰਿਆਂ ਦੀ ਰਹਿਣਾ ਤੇ ਨਾ ਪੇਕਿਆਂ ਦੀ, ਫੇਰ ਹੀ ਉਹਨੂੰ ਅਹਿਸਾਸ ਹੋਣਾ ਕਿ ਕਿਰਨ ਦਾ ਦੁੱਖ ਕੀ ਸੀ।
ਚੱਲ ਫਿਰ ਲਵਪ੍ਰੀਤ ਕੌਰੇ, ਕਰ ਲੈ ਆਪਣਾ ਬੋਰੀਆ ਬਿਸਤਰਾ ਪੈਕ, ਆ ਰਹੀ ਰੂਪਾਲੀ ਤੈਨੂੰ ਘਰੋਂ ਬਾਹਰ ਕੱਢਣ।
ਸਤਿ ਸ਼੍ਰੀ ਅਕਾਲ ਮੈਮ। ਰਮਨ ਤੇ ਪਵਨ ਹੋਣੀ ਕਿੱਥੇ ਆ?
ਹਾਂਜੀ ਸਰ, ਮੈਂ ਉਹਨਾਂ ਦੀ ਭੈਣ ਆ, ਦੱਸੋ ਕੀ ਕੰਮ ਹੈ? ਵੀਰੇ ਹੁਣੀ ਨਾ ਉੱਧਰ ਦੇ ਆਫਿਸ 'ਚ ਹੈ, ਤੁਸੀਂ ਦਸ ਮਿੰਟ ਵੇਟ ਕਰ ਲਓ, ਆਉਂਦੇ ਹੀ ਪਏ ਨੇ।
ਚਲੋ ਮੈਂ ਬੈਠ ਹੀ ਜਾਣਾ ਦਸ ਮਿੰਟ, ਹੁਣ ਦੋਵਾਂ ਇਹਨਾਂ ਨਾਲ ਭਰਾਵਾਂ ਨਾਲ ਗੱਲ ਕਰਕੇ ਹੀ ਜਾਊਂਗਾ ਅੱਜ।
ਬੜੇ ਗੁੱਸੇ 'ਚ ਲੱਗ ਰਹੇ ਹੋ, ਕੋਈ ਗੱਲ ਹੈਗੀ ਤਾਂ ਮੇਰੇ ਨਾਲ ਕਲੀਅਰ ਕਰ ਲਓ, ਮੈਂ ਸੌਰਟ ਆਊਟ ਕਰ ਦੇਵਾਂਗੀ ਸ਼ਾਇਦ।
ਨਾ ਨਾ, ਜਿਨ੍ਹਾਂ ਨੇ ਮੇਰੇ ਨਾਲ ਫਰੋਡ ਕੀਤਾ ਮੈਂ ਤਾਂ ਉਹਨਾਂ ਨਾਲ ਗੱਲ ਕਰਕੇ ਹੀ ਜਾਣੀ ਆ।
ਨਾ ਨਾ ਸਰ, ਮੇਰੇ ਭਰਾਵਾਂ ਨੇ ਫਰੋਡ ਕੀਤਾ ਹੈ? ਤੁਹਾਨੂੰ ਨਾ ਭੁਲੇਖਾ ਲੱਗਿਆ, ਮੇਰੇ ਭਰਾ ਤਾਂ ਕੋਈ ਫਰੋਡ ਕਰ ਹੀ ਨਹੀਂ ਸਕਦੇ।
ਹਾਂ, ਸਾਰੀ ਮਾਰਕੀਟ ਉਹਨਾਂ ਨੂੰ ਚੰਗਾ ਕਹਿੰਦੀ ਆ, ਪਰ ਮੇਰੇ ਨਾਲ ਤਾਂ ਫਰੋਡ ਕਰ ਗਏ ਨਾ ਉਹ।
ਦੇਖੋ ਸਰ, ਇਹ ਮਾਰਕੀਟ 'ਚ ਜਿੱਥੇ ਅਸੀਂ ਦੂਸਰਾ ਆਫਿਸ ਬਣਾਇਆ, ਉਹ ਮਾਰਕੀਟ 'ਚ ਮੇਰੇ ਭਰਾਵਾਂ ਦੀ ਨਾ ਇੱਜ਼ਤ ਬਹੁਤ ਹੈ। ਤੁਸੀਂ ਦੱਸੋ ਕੀ ਫਰੋਡ ਕੀਤਾ ਉਹਨਾਂ ਨੇ? ਸਰ, ਐਵੇਂ ਨਾ ਤੁਸੀਂ ਫਰੋਡ ਫਰੋਡ ਕਹਿ ਕੇ ਨਾ ਮੇਰੇ ਭਰਾਵਾਂ ਨੂੰ ਨਾ ਬਦਨਾਮ ਕਰੀ ਜਾਂਦੇ ਹੋ। ਐਵੇਂ ਆ ਕੇ ਨਾ ਕਿਸੇ ਦੇ ਤੋਹਮਤ ਨਹੀਂ ਲਗਾਈ ਦੀ ਹੁੰਦੀ, ਗੱਲ ਕਰੀਦੀ ਹੁੰਦੀ ਹੈ ਕਲੀਅਰ।
ਇਹ ਦੂਜਾ ਆਫਿਸ ਐਵੇਂ ਨਹੀਂ ਤਿਆਰ ਹੋਇਆ, ਇਹ ਠੱਗੀਆਂ ਮਾਰ ਮਾਰ ਤਿਆਰ ਹੋਇਆ ਵਾ। ਜਦੋਂ ਹਰੇਕ ਦੀ ਜਗ੍ਹਾ 'ਚੋਂ ਦੋ ਦੋ ਚਾਰ ਚਾਰ ਗਜ ਪਲਾਟ ਦੇ ਵਿੱਚੋਂ ਕੱਢ ਲੈਣੇ ਤੇ ਆਫਿਸ ਤਾਂ ਆਪਣੇ ਆਪ ਬੰਨੇ ਹੀ ਬੰਨੇ ਨੇ। ਹਜੇ ਖੜ੍ਹ ਜਾਓ ਦੋ ਤਿੰਨ ਸਾਲ, ਉਹਨਾਂ ਨੇ ਤਾਂ ਹਜੇ ਕੋਠੀਆਂ ਪਾਉਣੀਆਂ ਵਾ। ਜਿਹੜਾ ਫਰੋਡ ਬੰਦਾ ਹੁੰਦਾ ਉਹ ਰੁਕਦਾ ਨਹੀਂ ਹੁੰਦਾ, ਉਹ ਇਦਾਂ ਹੀ ਕਰਦਾ ਹੁੰਦਾ।
ਤੁਹਾਡੇ ਅੰਦਰ ਨਾ ਜ਼ਿਆਦਾ ਹੀ ਗੁੱਸਾ ਭਰਿਆ ਹੋਇਆ। ਕੋਈ ਗੱਲ ਨਹੀਂ, ਪੰਜ ਮਿੰਟ ਤੱਕ ਮੇਰੇ ਭਰਾਵਾਂ ਨੇ ਆ ਜਾਣਾ, ਤੁਸੀਂ ਕੱਢ ਲਓ ਜਿਹੜਾ ਗੁੱਸਾ ਕਰਨਾ।
ਆਹ ਰਜਿਸਟਰੀ ਦੇਖੋ ਕਿੰਨੇ ਗਜ ਦੀ ਆ।
ਸਰ, ਇਹਦੇ ਵਿੱਚ ਤਾਂ ਸਿੰਪਲ ਜਿਹਾ ਲਿਖਿਆ ਕਿ ਡੇਢ ਸੌ ਗਜ਼ ਦੀ ਰਜਿਸਟਰੀ ਹੋਈ ਹੋਈ ਹੈ।
ਡੇਢ ਸੌ ਗਜ ਦੀ ਤਾਂ ਹੈਗੀ ਆ। ਤੁਹਾਡੇ ਭਰਾ ਜਦੋਂ ਰਜਿਸਟਰੀ ਕਰਾਉਣ ਲੱਗੇ, ਜਦੋਂ ਪਲਾਟ ਦਿੱਤਾ ਮੈਨੂੰ, ਉਹਨਾਂ ਨੇ ਮਿੰਨਤੀ ਨਹੀਂ ਕਰਾ ਕੇ ਦਿੱਤੀ ਤੇ ਉਹ ਫੀਤਾ ਨਹੀਂ ਇੱਕ ਲੈ ਸਕਦੇ। ਮੇਰਾ ਉਹ ਪਲਾਟ ਇੱਕ ਸੌ ਛਿਆਲੀ ਗਜ ਆ, ਮੈਂ ਮਿੰਨਤੀ ਕਰਕੇ ਆਇਆ ਵਾਂ। ਚਾਰ ਗਜ ਜਗ੍ਹਾ ਘਟਦੀ ਪਈ ਆ, ਵੀਹ ਹਜ਼ਾਰ ਨੂੰ ਲਾ ਲਓ, ਅੱਸੀ ਹਜ਼ਾਰ ਰੁਪਈਆ ਬਣ ਗਿਆ ਮੇਰਾ। ਕੀ ਹੋ ਗਿਆ ਮੈਡਮ, ਕੀ ਸੋਚਣ ਲੱਗ ਪਏ? ਮੇਰੇ ਵਰਗਾ ਕੋਈ ਹੋਰ ਵੀ ਹੈ?
ਕੋਈ ਗੱਲ ਨਹੀਂ ਸਰ, ਤੁਸੀਂ ਸ਼ਾਂਤ ਹੋ ਜਾਓ, ਵੀਰੇ ਹੁਣੀ ਆਉਣ ਵਾਲੇ ਨੇ, ਤੁਸੀਂ ਗੱਲ ਕਰ ਲਿਓ। ਆ ਹੀ ਗਏ ਨੇ ਭਰਾ।
ਉਹ ਕਿੱਦਾਂ ਭਰਾ ਗਗਨ, ਕੀ ਹਾਲ ਆ?
ਹੋਰ ਰਮਨ ਬਾਊ ਜੀ, ਹਟੇ ਨਹੀਂ ਨਾ ਠੱਗੀਆਂ ਮਾਰਨ ਤੋਂ।
ਉਹ ਕੀ ਹੋ ਗਿਆ ਯਾਰ ਤੈਨੂੰ? ਕਿੰਨੇ ਪੁਰਾਣੇ ਆਪਣੇ ਰਿਲੇਸ਼ਨ ਨੇ, ਕਿੰਨੀ ਦੇਰ ਦੇ ਆਪਾਂ ਯਾਰ ਦੋਸਤ ਆ, ਕਿੱਦਾਂ ਦੀਆਂ ਗੱਲਾਂ ਕਰ ਰਿਹਾ?
ਜਦੋਂ ਸੱਤਰ ਅੱਸੀ ਹਜ਼ਾਰ ਦੀ ਠੱਗੀ ਵੱਜਣ ਲੱਗ ਜੇ, ਉਦੋਂ ਯਾਰੀ ਦੋਸਤੀ ਚੇਤੇ ਨਹੀਂ ਰਹਿੰਦੀ। ਤੇਰੇ ਭਰਾ ਨੇ ਡੇਢ ਸੌ ਗਜ ਦਾ ਪਲਾਟ ਦਿੱਤਾ ਸੀਗਾ, ਇੱਕ ਸੌ ਛਿਆਲੀ ਗਜ ਦਾ ਰਹਿ ਗਿਆ।
ਹਾਂ ਵੀ ਹੁਣ ਕੀ ਸੋਚਦਾ? ਮੈਂ ਤੈਨੂੰ ਉਦੋਂ ਕਿਹਾ ਸੀ ਫੀਤਾ ਮਰਾ ਦੇ, ਤੂੰ ਤਾਂ ਕਹਿੰਦਾ ਸੀ ਸਾਡੇ ਕੱਟੇ ਪਲਾਟ ਪੂਰੇ ਹੀ ਰਹਿੰਦੇ ਨੇ।
ਹਾਂ ਵੀ ਤੂੰ ਕਦੋਂ ਤੋਂ ਅਣਗਹਿਲੀਆਂ ਕਰਨ ਲੱਗ ਗਿਆ? ਆਪਾਂ ਜਦੋਂ ਵੀ ਕੋਈ ਸੌਦਾ ਵੇਚੀਦਾ ਪਹਿਲਾਂ ਫੀਤਾ ਮਾਰੀਦਾ, ਤੂੰ ਮਾਰਿਆ ਕਿਉਂ ਨਹੀਂ ਫੀਤਾ?
ਉਹ ਨਹੀਂ ਨਹੀਂ ਭਾਜੀ, ਮੈਂ ਤੁਹਾਨੂੰ ਦੱਸਦਾ, ਜਿਹੜੇ ਡੇਢ ਸੌ ਡੇਢ ਸੌ ਗਜ ਦੇ ਦੋ ਪਲਾਟ ਸੀਗੇ ਨਾ ਆਪਣੇ, ਇੱਕ ਇਹਨਾਂ ਨੂੰ ਦਿੱਤਾ ਸੀ, ਇੱਕ ਆਪਾਂ ਸ਼ਰਮੇ ਹੋਣਾ ਨੂੰ ਦਿੱਤਾ ਸੀਗਾ। ਉਹ ਮੈਨੂੰ ਲੱਗਦਾ ਸ਼ਰਮੇ ਹੋਣਾ ਨੇ ਘਰ ਬਣਾ ਲਿਆ ਤੇ ਮਿਸਤਰੀ ਤੋਂ ਇੱਟ ਗਲਤ ਰੱਖੀ ਗਈ ਆ, ਉਹ ਤਾਂ ਚਾਰ ਗਜ ਇੱਧਰ ਚਲੀ ਗਈ, ਇਹਨਾਂ ਦਾ ਇੱਕ ਸੌ ਛਿਆਲੀ ਰਹਿ ਗਿਆ।
ਨਹੀਂ ਫਿਰ ਤੈਨੂੰ ਪਹਿਲਾਂ ਪਤਾ ਸੀਗਾ। ਜੇ ਤੈਨੂੰ ਪਹਿਲਾਂ ਪਤਾ ਸੀਗਾ ਤੂੰ ਗਗਨ ਨੂੰ ਫੋਨ ਕਿਉਂ ਨਹੀਂ ਕੀਤਾ ਵੀ ਹਾਂ ਵੀ ਵੀਰ ਇਹ ਨਾ ਚਾਰ ਗਜ ਤੇਰੀ ਘਟ ਗਈ ਆ, ਆ ਕੇ ਤੂੰ ਪੇਮੈਂਟ ਲੈ ਜਾ ਆਪਦੀ।
ਉਹ ਰਮਨ ਭਾਈ, ਮੈਂ ਤਾਂ ਅੰਦਾਜ਼ੇ ਨਾਲ ਕਹਿਣਾ ਪਿਆ, ਕਿਉਂਕਿ ਆਪਣੇ ਕੰਮ 'ਚ ਇੱਦਾਂ ਦੀਆਂ ਗਲਤੀਆਂ ਹੋ ਹੀ ਜਾਂਦੀਆਂ ਨੇ ਵੀ ਇੱਕ ਅੱਧੀ ਗੱਜ ਉੱਧਰ ਤੇ ਇੱਕ ਅੱਧੀ ਗੱਜ ਇੱਧਰ। ਸ਼ਰਮੇ ਨੇ ਜਿਹੜਾ ਡੇਢ ਸੌ ਗਜ ਦਾ ਪਲਾਟ ਲਿਆ ਸੀਗਾ, ਉਹਨੇ ਘਰ ਬਣਾ ਲਿਆ ਤੇ ਮੈਂ ਉਹਦੇ ਘਰੇ ਜਾ ਕੇ ਉਹਨੂੰ ਵਧਾਈਆਂ ਵੀ ਦੇ ਕੇ ਆਇਆ, ਤਾਂ ਮੈਂ ਅੰਦਾਜ਼ੇ ਨਾਲ ਕਹਿ ਰਿਹਾ ਵੀ ਚਾਰ ਗੱਜ ਉੱਧਰ ਚਲੀ ਗਈ। ਉਹ ਕੋਈ ਗੱਲ ਨਹੀਂ ਗਗਨ ਭਾਈ, ਗੁੱਸਾ ਨਾ ਕਰੋ, ਚਲੋ ਆਓ ਆਪਾਂ ਹੁਣੇ ਫੀਤਾ ਮਾਰ ਜਾਂਦੇ ਹਾਂ।
ਭਾਜੀ ਮੈਂ ਚਾਰ ਵਾਰੀ ਫੀਤਾ ਮਾਰਿਆ ਜਾਂਦਾ ਵਾ, ਮੈਂ ਚਾਰ ਗਜ ਦਾ ਭੁੱਖਾ ਨਹੀਂ ਹੈਗਾ। ਜੇ ਮੈਂ ਡੇਢ ਸੌ ਗਜ ਲੈ ਸਕਦਾ ਵਾਂ ਤੇ ਚਾਰ ਗਜ ਦਾ ਕੀ ਹੁੰਦਾ?
ਕੋਈ ਗੱਲ ਨਹੀਂ ਗਗਨ ਵੀਰੇ, ਤੁਸੀਂ ਗੁੱਸਾ ਨਾ ਕਰੋ, ਮੈਂ ਸ਼ਰਮੇ ਨਾਲ ਗੱਲ ਕਰ ਲੈਣਾ, ਚਾਰ ਗੱਜ ਦੇ ਪੈਸੇ ਮੈਂ ਤੁਹਾਨੂੰ ਦਵਾ ਦਿੰਦਾ, ਰੋਲੇ ਵਾਲਾ ਸੌਦਾ ਹੀ ਨਹੀਂ ਕੋਈ।
ਉਹ ਨਹੀਂ ਨਹੀਂ ਸ਼ਰਮਾ ਆਪਣਾ ਬੰਦਾ, ਨਾਲੇ ਗੱਲ ਸੁਣ ਮੇਰੀ, ਗਲਤੀ ਆਪਣੀ ਆ। ਜਦੋਂ ਸ਼ਰਮੇ ਨੇ ਨੀਹਾਂ ਕੀਤੀਆਂ ਸੀਗੀਆਂ ਤੂੰ ਉਹਦੇ ਕੋਲੇ ਨਹੀਂ ਖੜਾ, ਤੈਨੂੰ ਉਦੋਂ ਹੀ ਇਹਨਾਂ ਨਿਸ਼ਾਨਦੇਹੀ ਕਰਨੀ ਚਾਹੀਦੀ ਸੀ, ਉਦੋਂ ਹੀ ਸਹੀ ਕਰ ਲੈਂਦਾ। ਤੇ ਦੂਜੀ ਗਲਤੀ ਇਹ ਆ, ਜਦੋਂ ਇਹਨਾਂ ਨੂੰ ਤੂੰ ਪਲਾਟ ਦਿੱਤਾ ਉਦੋਂ ਵੀ ਤੂੰ ਨਿਸ਼ਾਨਦੇਹੀ ਕਰਕੇ ਇੱਕ ਸੌ ਛਿਆਲੀ ਗਜ ਦੀ ਰਜਿਸਟਰੀ ਕਰਾਉਂਦਾ। ਆਪਾਂ ਤੁਹਾਨੂੰ ਆਪਦੇ ਕੋਲ ਪੈਸੇ ਦੇਵਾਂਗੇ।
ਦੇਖਿਆ ਸਰ, ਤੁਸੀਂ ਮੇਰੇ ਭਰਾਵਾਂ ਨੂੰ ਨਾ ਫਰੋਡ ਫਰੋਡ ਕਰਦੇ ਸੀ, ਉਹਨਾਂ ਨੇ ਨਾ ਇੱਕ ਮਿੰਟ 'ਚ ਤੁਹਾਡਾ ਹੱਲ ਕਰਤਾ। ਆਪਣੇ ਕੋਲੋਂ ਤਾਂ ਪੇਮੈਂਟ ਵੀ ਭਰਨ ਨੂੰ ਤਿਆਰ ਨੇ।
ਚੱਲ ਕੋਈ ਗੱਲ ਨਹੀਂ ਰਮਨ ਵੀਰ, ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ। ਤੁਹਾਡੇ ਤੋਂ ਵੀ ਗਲਤੀ ਹੋਈ, ਮੇਰੇ ਤੋਂ ਵੀ ਗਲਤੀ ਹੋਈ। ਠੀਕ ਆ ਮੇਰਾ ਭਰਾ, ਜਿਹੜੇ ਮੇਰੇ ਚਾਰ ਗਜ ਦੇ ਪੈਸੇ ਵੀਹ ਹਜ਼ਾਰ ਦੇ ਹਿਸਾਬ ਨਾਲ ਮੇਰਾ ਅੱਸੀ ਹਜ਼ਾਰ ਰੁਪਈਆ ਦੇ ਦਿਓ।
ਹਾਂ ਗਗਨ ਵੀਰੇ, ਤੁਹਾਨੂੰ ਗਲਤੀ ਲੱਗ ਰਹੀ ਆ, ਵੀਹ ਹਜ਼ਾਰ ਦੇ ਹਿਸਾਬ ਨਾਲ ਅੱਸੀ ਹਜ਼ਾਰ ਨਹੀਂ, ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਸੱਠ ਹਜ਼ਾਰ ਬਣਦਾ। ਤੁਸੀਂ ਮੇਰੇ ਕੋਲ ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਪਲਾਟ ਲਿਆ।
ਵੀਰੇ ਉੱਥੇ ਪੰਦਰਾਂ ਹਜ਼ਾਰ ਗਜ ਨੂੰ ਤੁਹਾਡੇ ਤੋਂ ਮੈਂ ਲਿਆ ਸੀ, ਠੀਕ ਆ, ਹੁਣ ਉੱਥੇ ਵੀਹ ਹਜ਼ਾਰ ਗਜ ਨੂੰ ਆ ਤੇ ਮੈਂ ਵੀਹ ਹਜ਼ਾਰ ਦੇ ਗਜ ਦੇ ਹਿਸਾਬ ਨਾਲ ਪੈਸੇ ਲੈਣੇ ਆ। ਤੁਸੀਂ ਜਦੋਂ ਪਲਾਟ ਲੈਂਦੇ ਹੋ ਪੰਦਰਾਂ ਹਜ਼ਾਰ ਨੂੰ ਜਦੋਂ ਲੈਂਦੇ ਹੋ ਤੇ ਤੁਸੀਂ ਉ- ਉਸੇ ਰੇਟ ਨੂੰ ਦੇ ਦਿੰਦੇ ਪਲਾਟ ਤੁਸੀਂ।
ਇਹ ਤਾਂ ਫਿਰ ਗਗਨ ਵੀਰੇ ਗਲਤ ਗੱਲ ਹੈ ਨਾ, ਮੈਂ ਤਾਂ ਪਹਿਲੇ ਹੀ ਤੁਹਾਨੂੰ ਯਾਰੀ ਦੋਸਤੀ ਦੇ ਖਾਤਰ ਪਲਾਟ ਦਾ ਰੇਟ ਪੂਰਾ ਪੂਰਾ ਹੀ ਲਾਇਆ ਸੀ। ਪੰਦਰਾਂ ਹਜ਼ਾਰ ਨੂੰ ਤੁਹਾਨੂੰ ਦਿੱਤਾ, ਸੋਲਾਂ ਹਜ਼ਾਰ ਨੂੰ ਮੈਂ ਸ਼ਰਮੇ ਨੂੰ ਦਿੱਤਾ, ਤੇ ਤੁਸੀਂ ਮੇਰੇ ਕੋਲੋਂ ਹੀ ਕਮਾਈ ਕਰੀ ਜਾਂਦੇ ਹੋ।
ਮੈਂ ਵੀਰੇ ਸੱਠ ਨਹੀਂ ਅੱਸੀ ਲੈਣਾ ਵਾ, ਜੇ ਕਲੇਸ਼ ਪਾਉਣਾ ਤੇ ਆ ਜਾ।
ਪਰ ਗਗਨ ਵੀਰੇ।
ਉਹ ਚੁੱਪ ਯਾਰ, ਗੱਲ ਸੁਣ, ਗਲਤੀ ਆਪਣੀ ਆ। ਗਗਨਵੀਰ ਤੈਨੂੰ ਅੱਸੀ ਹਜ਼ਾਰ ਰੁਪਈਆ ਚਾਹੀਦਾ ਨਾ, ਸਵੇਰੇ ਆ ਕੇ ਇੱਥੋਂ ਲੈ ਜੀ ਜੇ ਕੈਸ਼ ਹੋਇਆ, ਨਹੀਂ ਤਾਂ ਚੈੱਕ ਕੱਟ ਕੇ ਇਹਨਾਂ ਕਿਰਨ ਤੈਨੂੰ ਦੇ ਦੂਗੀ। ਠੀਕ ਆ ਵੀਰ? ਐਦਾਂ ਕਰ, ਤੂੰ ਜਾ ਕੇ ਆਪਣੇ ਉਹ ਸੰਧੂ ਤੋਂ ਪੈਸੇ ਲੈਣੇ ਆ, ਉਹ ਲੈ ਆ।
ਵੀਰੇ, ਤੁਸੀਂ ਪਵਨ ਨੂੰ ਸੁੱਕਾ ਕਿਉਂ ਜਾਣ ਦਿੱਤਾ? ਲਗਾਣੀ ਸੀ ਕੰਨ ਤੇ। ਇੱਦਾਂ ਅੱਸੀ ਅੱਸੀ ਹਜ਼ਾਰ ਰੁਪਏ ਦੇ ਆਪਾਂ ਘਾਟੇ ਖਾਣ ਲੱਗ ਗਏ, ਫਿਰ ਤਾਂ ਪੈ ਗਈਆਂ ਪੂਰੀਆਂ।
ਪਾਗਲੇ, ਮੈਂ ਤਾਂ ਉਹਨੂੰ ਘੂਰੂੰਗਾ ਵੀ ਨਹੀਂ। ਹੁਣ ਅੱਸੀ ਹਜ਼ਾਰ ਦੇ ਪਿੱਛੇ ਮੈਂ ਆਪਣੇ ਭਰਾ ਨਾਲ ਲੜ ਪਵਾਂ? ਗੱਲ ਸੁਣ ਮੇਰੀ, ਕੰਮ ਆ ਇਹ, ਕੰਮ 'ਚ ਗਲਤੀਆਂ ਮਲਤੀਆਂ ਹੋ ਹੀ ਜਾਂਦੀਆਂ।
ਵੀਰੇ, ਫਿਰ ਵੀ ਆਪਣੇ ਨਾਲੋਂ ਨਾ ਛੋਟਾ ਹੈ, ਇੱਦਾਂ ਦੀਆਂ ਗਲਤੀਆਂ ਇਗਨੋਰ ਆਪਾਂ ਕਰਾਂਗੇ ਤੇ ਜ਼ਿੰਮੇਵਾਰ ਕਿੱਦਾਂ ਬਣੂਗਾ ਇਹ?
ਰਾਜੇ ਬਥੇਰਾ ਸਮਝਦਾਰ ਆ, ਘਰ ਸਾਂਭੀ ਬੈਠਾ, ਪਰਿਵਾਰ ਸਾਂਭੀ ਬੈਠਾ ਤੇ ਦੇਖ ਲੈ ਕੰਮ ਵੀ ਸਾਂਭੀ ਬੈਠਾ। ਮੈਂ ਹੁਣ ਥੋੜੀ ਜਿਹੀ ਗਲਤੀ ਪਿੱਛੇ ਹੁਣ ਆਪਦੇ ਭਰਾ ਨਾਲ ਲੜ ਪਾਵਾਂ? ਕਰੋੜਾਂ ਦਾ ਭਰਾ ਮੇਰਾ, ਬਥੇਰੇ ਅੱਸੀ ਹਜ਼ਾਰ ਕਮਾਏ ਨੇ। ਜੇ ਇਹ ਅੱਸੀ ਹਜ਼ਾਰ ਚਲਾ ਗਿਆ ਤੇ ਤਾਂ ਕੀ ਹੋ ਗਿਆ? ਜੇ ਇਹ ਅੱਸੀ ਹਜ਼ਾਰ ਨਾਲ ਫਰਕ ਪੈ ਵੀ ਜਾਊਗਾ ਤੇ ਕੋਈ ਗੱਲ ਨਹੀਂ, ਪਰ ਭਰਾਵਾਂ ਭਰਾਵਾਂ 'ਚ ਫਰਕ ਨਾ ਪਵੇ। ਜੇ ਭਰਾਵਾਂ ਭਰਾਵਾਂ 'ਚ ਫਰਕ ਪੈ ਗਿਆ, ਉਹ ਔਖਾ ਕਰੂਗਾ। ਹੁਣ ਗੱਲ ਸੁਣ, ਤੂੰ ਵੀ ਇਹ ਕੰਮ 'ਚ ਪਈ ਆ, ਤੇਤੋਂ ਜੇ ਗਲਤੀ ਹੋ ਜੇ, ਹੁਣ ਕੀ ਆਪਾਂ ਲੜ ਪਈਏ? ਨਹੀਂ, ਕਦੇ ਵੀ ਨਹੀਂ ਹੋ ਸਕਦਾ।
ਅੱਛਾ ਵੀਰੇ, ਇਹ ਰਾਜ਼ ਹੈ ਤੁਹਾਡਾ ਜਿਹੜਾ ਤੁਸੀਂ ਪਰਿਵਾਰ ਨੂੰ ਜੋੜ ਕੇ ਰੱਖਿਆ ਹੋਇਆ। ਤੁਸੀਂ ਨਾ ਪੈਸਿਆਂ ਨੂੰ ਨਹੀਂ ਅਹਿਮੀਅਤ ਦਿੱਤੀ, ਰਿਸ਼ਤਿਆਂ ਨੂੰ ਦਿੱਤੀ ਹੋਈ ਹੈ ਅਹਿਮੀਅਤ।
ਹੁਣ ਸਮਝੀ ਨਾ ਗੱਲ, ਜਿਹੜੇ ਰਿਸ਼ਤੇ ਆਪਾਂ ਨੂੰ ਜਾਨ ਤੋਂ ਪਿਆਰੇ ਹੋਣ ਨਾ, ਉਹਨਾਂ 'ਚ ਕਦੇ ਵੀ ਪੈਸਾ ਨਹੀਂ ਆਉਂਦਾ। ਜੇ ਤੂੰ ਇਹ ਚੀਜ਼ ਅਪਣਾ ਲਈ ਨਾ, ਤੇ ਆਪਣੇ ਰਿਸ਼ਤੇ 'ਚ ਕਦੇ ਵੀ ਫਰਕ ਨਹੀਂ ਆਊਗਾ ਰਾਜੇ।
ਚਲੋ ਵੀਰੇ, ਠੀਕ ਹੈ, ਤੁਹਾਡੀ ਗੱਲ ਨਾ ਮੈਂ ਸਮਝ ਵੀ ਗਈ ਤੇ ਪੱਲੇ ਵੀ ਬੰਨ੍ਹ ਲਈ ਸਾਰੀ ਉਮਰ ਵਾਸਤੇ। ਤੇ ਵੀਰੇ, ਇੱਕ ਹੋਰ ਗੱਲ ਹੈ, ਮੇਰੇ ਨਾਲ ਦੋ ਤਿੰਨ ਬਿਆਨੇ ਰੁਕੇ ਹੋਏ ਨੇ, ਪਟਵਾਰੀ ਜੀ ਨੂੰ ਕਹਿ ਕੇ ਨਾ ਫਰਦਾਂ ਕਢਵਾ ਦਿਓ। ਮੈਂ ਦੋ ਫੋਨ ਕੀਤੇ ਨੇ ਸਵੇਰ ਦੇ, ਉਹਨਾਂ ਨੇ ਫੋਨ ਹੀ ਨਹੀਂ ਚੱਕਿਆ।
ਉਹ ਹੋ ਗਈ ਆ ਮੇਰੀ ਗੱਲ ਪਟਵਾਰੀ ਨਾਲ। ਪਟਵਾਰੀ ਨਾ ਫੰਕਸ਼ਨ ਤੇ ਗਿਆ ਹੋਇਆ, ਉਹਦਾ ਨਾ ਮੁੰਡਾ ਆ ਕੇ ਫੜਾ ਜਾਂਦਾ। ਥੋੜੀ ਕੁ ਦੇਰ ਹੋਰ ਵੇਟ ਕਰ ਲੈ, ਜੇ ਨਾ ਆਇਆ ਤਾਂ ਮੈਨੂੰ ਫੋਨ ਕਰਦੀ, ਮੈਂ ਆਪ ਜਾ ਕੇ ਲੈ ਆਉਂਗਾ। ਐਦਾਂ ਕਰ, ਤੂੰ ਉਹਨੂੰ ਚਾਹ ਨੂੰ ਕਹਿ, ਮੈਂ ਵਾਸ਼ਰੂਮ ਜਾ ਕੇ ਆਇਆ।
ਵੀਰੇ, ਚਾਹ ਵਾਲੀ ਨਾ ਬਹੁਤ ਡਰਾਮੇ ਕਰਦੀ ਹੈ, ਬਦਲਣੀ ਪੈਣੀ ਹੈ।
ਚੱਲ ਕੋਈ ਨਹੀਂ।
ਸਤਿ ਸ਼੍ਰੀ ਅਕਾਲ ਜੀ। ਉਹ ਰਮਨ ਜੀ ਦਾ ਆਫਿਸ ਇਹੀ ਹੈ?
ਹਾਂਜੀ ਸਰ, ਤੁਹਾਡੀ ਤਾਂ ਕਿਤੇ ਦੋ ਗੱਜ ਜਗ੍ਹਾ ਨਹੀਂ ਘਟ ਗਈ?
ਉਹ ਨਹੀਂ ਨਹੀਂ, ਪਟਵਾਰੀ ਸਾਹਿਬ ਨੇ ਭੇਜਿਆ ਸੀ, ਉਹ ਤੁਸੀਂ ਫਰਦਾਂ ਮੰਗਾਈਆਂ ਸੀ ਨਾ।
ਕੀ ਗੱਲ ਯਾਰ, ਪਹਿਲਾਂ ਹਣੀ ਮੁੰਡਾ ਆਉਂਦਾ ਹੁੰਦਾ ਸੀ, ਉਹ ਨਹੀਂ ਆਇਆ, ਕੀ ਹੋਇਆ? ਫੇਰ ਚੇਂਜ ਕਰਤਾ ਪਟਵਾਰੀ ਸਾਹਿਬ ਨੇ ਮੁੰਡਾ? ਮੈਨੂੰ ਨਹੀਂ ਲੱਗਦਾ ਇਹਨਾਂ ਕੋਲੇ ਕੋਈ ਮੁੰਡਾ ਟਿਕੂਗਾ ਯਾਰ। ਇਹ ਨਾ ਸਾਡਾ ਨਾ ਕੰਮ ਲੇਟ ਹੋ ਜਾਂਦਾ, ਫਰਦਾ ਸਾਨੂੰ ਜਲਦੀ ਦੇ ਜਾ ਕਰ।
ਹਣੀ ਗਿਆ, ਮਣੀ ਆ ਗਿਆ। ਹੁਣ ਮੈਨੂੰ ਲੱਗਦਾ ਮੇਰੀ ਕੁੰਡਲੀ 'ਚੋਂ ਸ਼ਨੀ ਜਾਊਗਾ।